ਦੋਸਤੋ, ਤਸਵੀਰਾਂ 'ਚ ਦਿਖਾਈ ਦਿੰਦਾ ਇਹ ਪੰਜਾਹ ਕਿਲੋ ਸਿਉਣੇ ਦਾ ਛਤਰ ਰਾਜੇ ਅਕਬਰ ਵੱਲੋਂ ਜਵਾਲਾ ਜੀ ਮੰਦਿਰ ਦੇ ਵਿੱਚ ਚੜਾਇਆ ਗਿਆ ਸੀ। ਇਸ ਛਤਰ ਦੀ ਕਹਾਣੀ ਇਹ ਹੈ ਕਿ ਰਾਜੇ ਅਕਬਰ ਨੇ ਜਵਾਲਾ ਜੀ ਮੰਦਿਰ ਵਿੱਚ ਮਾਤਾ ਦੀਆਂ ਸਦੀਆਂ ਤੋਂ ਬਿਨਾਂ ਘਿਓ ਤੇਲ ਅਤੇ ਬਿਨਾਂ ਕਿਸੇ ਬੱਤੀ ਤੋਂ ਸ਼ਕਤੀ ਨਾਲ ਜਗਦੀਆਂ ਜੋਤਾਂ ਨੂੰ ਬੁਝਾਉਣ ਦੇ ਲਈ ਆਪਣਾ ਪੂਰਾ ਜ਼ੋਰ ਲਾ ਦਿੱਤਾ ਸੀ। ਰਾਜੇ ਵੱਲੋਂ ਪਹਿਲਾਂ ਪਾਣੀ ਦੀ ਨਹਿਰ ਮੰਦਿਰ ਦੇ ਵਿੱਚ ਲਿਆ ਕੇ ਪਾਣੀ ਦੇ ਨਾਲ ਜੋਤਾਂ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਲੋਹੇ ਦਾ ਤਵਾ ਜੋਤਾਂ ਤੇ ਚੜਾ ਕੇ ਪੂਰੀ ਬਾਹ ਲਾਈ ਗਈ, ਪਰ ਮਾਤਾ ਜਵਾਲਾ ਦੀਆਂ ਜਗਦੀਆਂ ਜੋਤਾਂ ਉਹ ਨਹੀਂ ਸੀ ਬੁਝਾ ਸਕਿਆ ਤੇ ਆਖਰ ਉਸਨੇ ਮਾਤਾ ਦੀ ਸ਼ਕਤੀ ਅੱਗੇ ਆਪਣਾ ਸੀਸ ਝੁਕਾ ਦਿੱਤਾ ਸੀ ਅਤੇ ਆਪਣੀ ਕੀਤੀ ਭੁੱਲ ਬਖਸ਼ਾਉਣ ਦੇ ਲਈ ਰਾਜਾ ਅਕਬਰ ਪੰਜਾਹ ਕਿਲੋ ਸਿਉਣੇ ਦਾ ਛਤਰ ਮਾਤਾ ਦੇ ਦਰਬਾਰ ਦੇ ਵਿੱਚ ਚੜਾਉਣ ਦੇ ਲਈ ਲੈ ਕੇ ਆਇਆ ਸੀ। ਤੇ ਜਦੋਂ ਹੀ ਰਾਜੇ ਵੱਲੋਂ ਇਹ ਸਵਾ ਮਣਾ ਸੋਨੇ ਦਾ ਛਤਰ ਮਾਂ ਜਵਾਲਾ ਦੇ ਦਰਬਾਰ ਦੇ ਵਿੱਚ ਚੜਾਇਆ ਗਿਆ ਤਾਂ ਮਾਤਾ ਜਵਾਲਾ ਨੇ ਰਾਜੇ ਦਾ ਹੰਕਾਰ ਤੋੜਦਿਆਂ ਇਹ ਛਤਰ ਮਨਜ਼ੂਰ ਨਹੀਂ ਸੀ ਕੀਤਾ, ਦੂਰ ਸੁੱਟ ਦਿੱਤਾ ਸੀ। ਜਿਸ ਤੋਂ ਬਾਅਦ ਸਿਉਣੇ ਦਾ ਇਹ ਛਤਰ ਕਿਸ ਧਾਤੂ ਵਿੱਚ ਤਬਦੀਲ ਹੋਇਆ, ਇਸ ਧਾਤੂ ਦਾ ਅੱਜ ਤੱਕ ਪਤਾ ਨਹੀਂ ਲੱਗ ਸਕਿਆ। ਮੰਦਿਰ ਪ੍ਰਬੰਧਕਾਂ ਵੱਲੋਂ ਇਹ ਛਤਰ ਅੱਜ ਵੀ ਸ਼ਰਧਾਲੂਆਂ ਦੇ ਦੇਖਣ ਦੇ ਲਈ ਸ਼ੀਸ਼ੇ ਵਿੱਚ ਜੜਾ ਕੇ ਰੱਖਿਆ ਹੋਇਆ ਹੈ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ।